ਜਿੰਨੀਆਂ ਲਹਿਰਾਂ ਕੋਈ ਚੱਲੀਆਂ ਨੇ ਪੰਥ ਦੀਆਂ ਤੁਹਾਡਾ ਬਹੁਤ ਵੱਡਾ ਉਹ ਵਿੱਚ ਯੋਗਦਾਨ ਹੋਇਆ ਸਤ ਸੰਗਤ ਜੀ ਤੁਸੀਂ ਬੜੇ ਉਸ ਸਮੇਂ ਵੀ ਦੇਖੇ ਜਦੋਂ ਤੁਹਾਡੇ ਘਰਾਂ ਜੋ ਕੱਢ-ਕੱਢ ਕੇ ਨੌਜਵਾਨਾਂ ਨੂੰ ਕਤਲ ਕਰ ਦਿੱਤਾ ਗਿਆ 10-10 ਸਾਲ ਇਸ ਮਾਜੇ ਦੀ ਧਰਤੀ ਦੇ ਖਾਸ ਕਰਕੇ ਗੁਰਦਾਸਪੁਰ ਦੇ ਪਿੰਡਾਂ ਵਿੱਚੋਂ ਨੌਜਵਾਨਾਂ ਦੀ ਇਹ ਜੰਜਾ ਨਹੀਂ ਸੀ ਚੜੀਆਂ ਤੁਸੀਂ ਬੜਾ ਤਸ਼ੱਦਦ ਚੱਲਿਆ ਬਹੁਤ ਤਕਲੀਫਾਂ ਚਲੀਆਂ ਸਾਸਕ ਜੀ ਤੁਹਾਡੇ ਮਨ ਵਿੱਚ ਇੱਕੋ ਦਰਸ ਸੀ ਉਸ ਵੇਲੇ ਕਾਂਗਰਸ ਦੀ ਸਰਕਾਰ ਦੇ ਖਿਲਾਫ ਕਿ ਕਿਤੇ ਸਾਡੀ ਸਰਕਾਰ ਆਵੇ ਕਿਤੇ ਅਕਾਲੀ ਦਲ ਦੀ ਸਰਕਾਰ ਆਵੇ ਅਸੀਂ ਸੁੱਖ ਤੇ ਸ਼ਾਂਤੀ ਦੀ ਜ਼ਿੰਦਗੀ ਜੀ ਸਕੀਏ ਬੜੀਆਂ ਗੱਲਾਂ ਕਹਿ ਕੇ ਤੁਸੀਂ 97 ਦੇ ਵਿੱਚ ਸਰਕਾਰ ਬਣਾਈ ਉਸ ਸਰਕਾਰ ਕੋਲੋਂ ਜਦੋਂ ਤੁਹਾਡੇ ਕੋਈ ਸੁਪਨੇ ਘੱਟ ਪੂਰੇ ਹੋਏ ਡਿਵੈਲਪਮੈਂਟ ਬੜੀ ਹੋਈ ਤਰੱਕੀ ਬੜੀ ਹੋਈ ਲੇਕਿਨ ਜਦੋਂ ਤੁਹਾਡੇ ਸੀਨੇ 'ਚ ਦੰਦ ਸਨ ਉਹਦੇ ਉੱਤੇ ਮਲਮ ਨਾ ਲੱਗ ਸਕੀ ਤੇ ਤੁਸੀਂ ਫੇਰ ਦੁਖੀ ਹੋਏ। ਸਮਾ ਵਿੱਚ ਆ ਗਿਆ। ਫਿਰ ਕਾਂਗਰਸ ਨੂੰ ਸਮਾਂ ਦੇ ਦਿੱਤਾ। ਲੇਕਿਨ ਜਦੋਂ ਤੁਸੀਂ ਦੇਖਿਆ ਕਿ ਉਹ ਕਾਂਗਰਸ ਜਿਹਨੇ ਤੁਹਾਡੇ ਬੱਚਿਆਂ ਨੂੰ ਕੋ-ਕੋ ਕੇ ਮਾਰਿਆ ਸੀ। ਸ਼੍ਰੀ ਅਕਾਲ ਤਖਤ ਸਾਹਿਬ ਦੇ ਤੇ ਹਮਲਾ ਕਰਕੇ ਸਾਡੀਆਂ ਭਾਵਨਾਵਾਂ ਦਾ ਕਤਲ ਕੀਤਾ ਸੀ। ਸਾਡੇ ਉਸ ਮਹਾਨ ਤਖਤ ਦਾ ਉਪਮਾਨ ਕੀਤਾ ਸੀ। ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਗੋਲੀਆਂ ਮਾਰ ਕੇ ਸਾਡੇ ਗੁਰੂ ਸਾਹਿਬ ਜੀ ਨੂੰ ਬਹੁਤ ਵੱਡੇ ਤਸ਼ੀਹ ਦਿੱਤੇ ਸਾਧ ਸੰਗਤ ਜੀ ਸਾਰੀਆਂ ਗੱਲਾਂ ਤੁਹਾਡੇ ਸਾਹਦੇ ਚ ਸਾਧ ਸਰਕਾਰਾਂ ਬਣੀਆਂ ਹਰ ਸਰਕਾਰ ਤਰੱਕੀ ਕਰਦੀ ਹੈ ਹਰ ਸਰਕਾਰ ਡਿਵੈਲਪਮੈਂਟ ਕਰਦੀ ਹੈ ਤੁਸੀਂ ਸਰਕਾਰਾਂ ਵੀ ਦੇਖੀਆਂ ਵੱਡੇ ਵੱਡੇ ਪੁਲ ਵੀ ਦੇਖੇ ਹਾਈਵੇ ਦੇਖੇ ਪਿੰਡਾਂ ਦੀ ਨਹਾਰ ਬਦਲ ਗਈ ਲੇਕਿਨ ਤੁਹਾਡੇ ਅੰਦਰ ਜਖਮ ਸੀ ਜਖਮ ਸੀ ਕਿ ਗੁਰੂ ਸਾਹਿਬ ਜੀ ਦਾ અપਮਾਨ ਹੋਇਆ ਬੇਦਵੀ ਹੋਈ ਰਾਮ ਰਹੀਮ ਨੂੰ ਮਾਫ ਕੀਤਾ ਗਿਆ ਤੁਹਾਡੇ ਨੇ ਤੜਪ ਜਿਹੜੀ ਸੀ ਉਹ ਤੁਸੀਂ ਸੀਨੇ ਵਿੱਚ ਆਪਣੇ ਲੈ ਕੇ ਬੈਠੇ ਰਹੇ ਸਾਸੰਗ ਜੀ ਸਮੇਂ ਦੇ ਨਾਲ ਤੁਸੀਂ 19 ਤੁਸੀਂ 19 ਦੇ ਵਿੱਚ ਐਸਾ ਜਵਾਬ ਦਿੱਤਾ ਕਿ ਜਿਹੜੇ ਕੁਰਸੀਆਂ ਤੇ ਬੈਠੇ ਸਨ ਉਹ અપਮਾਨਿਤ ਹੋਏ ਫਿਰ ਤੁਸੀਂ ਅੱਗੇ ਆ ਗਏ 2000 2 ਦੇ ਵਿੱਚ ਫਿਰ ਤੁਸੀਂ ਆਪਣਾ ਰੋਸ ਦਾ ਪ੍ਰਗਟਾਵਾ ਕੀਤਾ 2024 ਦੇ ਵਿੱਚ ਜ਼ਮਾਨਤਾਂ ਜ਼ਬਤ ਕਰ ਦਿੱਤੀਆਂ ਤੁਹਾਡਾ ਦਦ ਜਿਹੜਾ ਅਸੀਂ ਫਿਰ ਵੀ ਨਾ ਸਮਝ ਸਕੇ ਸਾਸੰਗ ਜੀ ਮੈਂ ਉਹ ਗੱਲਾਂ ਨਹੀਂ ਛੇੜੀਆਂ ਜਿਹੜੀਆਂ ਸਦਾ ਸੁਜੀਤ ਸਿੰਘ ਜੀ ਰਖੜਾ ਸਾਹਿਬ ਸਦਾ ਸੰਤਾ ਸਿੰਘ ਜੀ ਜਥੇਦਾਰ ਸਾਹਿਬ ਕਰਕੇ ਗਈ ਹੈ ਕਿਉਂਕਿ ਲੰਬੀਆਂ ਕਹਾਣੀਆਂ ਹੋ ਜਾਣਗੀਆਂ ਮੇਰੇ ਬਾਰੇ ਵੀ ਤੁਸੀਂ ਬਹੁਤ ਕੁਝ ਜਾਣਦੇ ਹੋ ਮੈਂ ਉਹ ਗੱਲਾਂ ਨਹੀਂ بار بار ਨਹੀਂ ਦੁਹਰਾਨੀਆਂ ਕਿਉਂਕਿ ਅੰਦਰ ਪਤ ਦਾ ਦਰ ਸੀ ਜਿਹਦਾ ਜਥੇਡੇ ਛੋਟੇ ਪਰ ਸਾਹਿਬ ਨੇ ਕਿਹਾ ਨਾ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਸ੍ਰੀ ਅਮਰitsar ਸਾਹਿਬ ਦੀ ਪਾਰਟੀ ਜਿਹਦੇ ਸਿਮਰਜੀਤ ਸਾਹਿਬ ਮਾਨ ਪ੍ਰਧਾਨ ਬਣੇ ਸੀ ਉਸ ਵੇਲੇ ਸੀ ਸਾਂਝਾ ਕੰਮ ਕੀਤਾ ਜੰਮੂ ਕਸ਼ਮੀਰ ਤੱਕ ਅਸੀਂ ਕੌਮ ਦੀ ਆਵਾਜ਼ ਬੁਲੰਦ ਕੀਤੀ ਮੈਨੂੰ ਉਹ ਵੀ ਯਾਦ ਹੈ ਜਦ ਪਾਰਲੀਮੈਂਟ ਦੀ ਚੋਣ ਆਈ 89 ਦੇ ਵਿੱਚ ਅਸੀਂ ਖੇਤਾਂ 'ਚ ਜਾ ਜਾ ਕੇ ਕੋਈ ਸਾਨੂੰ ਪੁੱਛਦਾ ਨਹੀਂ ਸੀ ਅਸੀਂ ਲੋਕਾਂ ਕੋਲ ਟਮਾਟਰ ਮੰਗ ਮੰਗ ਕੇ ਗੰਡੇ ਮੰਗ ਮੰਗ ਕੇ ਅਸੀਂ ਰੋਟੀ ਖਾਂਦੇ ਸੀ ਤੇ ਕੱਲੇ ਕੱਲੇ ਡੇਰਿਆਂ ਤੇ ਜਾ ਕੇ ਵੋਟਾਂ ਮੰਗਦੇ ਸੀ ਸਾਧ ਸੰਗਤ ਜੀ ਹਾਲਾਤ ਇਦਾਂ ਦੇ ਬਣ ਗਏ ਚਲੋ ਖੈਰ ਮੌਕਾ ਆ ਗਿਆ ਸ਼੍ਰੋਮਣੀ ਕਾਲੀਦਾਲ ਨੇ ਹੁਕਮ ਲਾ ਦਿੱਤਾ ਸ਼੍ਰੋਮਣੀ ਕਾਦੀ ਚੋਣ ਲੜੀ ਹੁਕਮ ਹੋ ਗਿਆ ਕਰੋ ਬੁਲਾ ਕੇ ਜਦੋਂ ਟੋਹੜਾ ਸਾਹਿਬ ਨਾਲ ਇਹਨਾਂ ਦੀ ਆਪਸ ਰੰਜਿਸ਼ ਹੋਈ ਕਰੋ ਬੁਲਾ ਕੇ ਇਹਨਾਂ ਨੇ ਮੌਕਾ ਦਿੱਤਾ ਸੇਵਾ ਕੀਤੀ ਤੁਹਾਡੀ ਸਤਾਰੀ ਸੰਗਤ ਤੁਹਾਡੇ ਸਾਹਮਣੇ ਸੀ ਉਹ ਵੀ ਗੱਲਾਂ ਜਿਹੜੀਆਂ ਸਨ ਜਰੀਆਂ ਨਹੀਂ ਜਾਂਦੀਆਂ ਸਪੀਕਰ ਸਾਹਿਬ ਬੈਠੇ ਨੇ ਸਾਡੇ ਸਾਹਮਣੇ ਸਪੀਕਰ ਸਰਦਾਰ ਰਵੀਂਦਰ ਸਿੰਘ ਜੀ ਮੈਂ ਉਸ ਵੇਲੇ ਕੋਲ ਬੈਠੀ ਸਾਂ ਜਦੋਂ ਇਹ ਸਰਦਾਰ ਪ੍ਰਕਾਸ਼ ਜੀ ਬਾਦਲ ਸਾਹਿਬ ਦੇ ਗਏ ਇਹ ਤਾਂ ਪ੍ਰਕਾਸ਼ ਹੀ ਕਹਿੰਦੇ ਹੁੰਦੇ ਪਾਸ਼ ਹੀ ਕਹਿੰਦੇ ਸੀ ਕਿਉਂਕਿ ਰਿਸ਼ਤੇਦਾਰੀ ਬੜੀ ਨੇੜੇ ਦੀ ਹੈ ਔਰ ਉਸ ਵੇਲੇ ਕਹਿੰਦੇ ਸੀ ਕਿ ਲੋਕਾਂ ਚ ਚਰਚਾ ਸੀ ਕਿ ਜਿਹੜੀ ਸਰਕਾਰ ਜਿਹੜੀ ਪਾਰਟੀ ਚੱਲਦੀ ਹੈ ਜਸ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੂੰ ਕੋਈ ਫਾਈਨੈਂਸਰ ਹੈ ਤਾਂ ਸਰਦਾਰ ਰਵਿੰਦਰ ਸਿੰਘ ਜੀ ਇਹ ਲੋਕਾਂ ਚ ਆਮ ਚਰਚਾ ਸੀ ਦੱਸ ਸੀ ਨਾ ਪੰਥ ਦਾ ਇਹਨਾਂ ਦੇ ਮਨ ਚਾਉ ਸੀ ਕਿ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਚੋਣ ਲੜ ਕੇ ਮੁੱਖ ਮੰਤਰੀ ਵੀ ਬਣੇ ਬਣਾ ਦਿੱਤਾ ਮੈਨੂੰ ਯਾਦ ਹੈ ਜਦੋਂ ਇਹ ਬੈਠੇ ਸੀ ਇਹਨਾਂ ਗੱਲ ਕਹੀ ਬਾਦਲ ਸਾਹਿਬ ਤੁਹਾਡੇ ਤੇ ਬੜਾ ਵੱਡਾ ਬੋਝ ਹੈ ਜੇ ਆਪਾਂ ਪ੍ਰਧਾਨ ਦਾ ਰਤਬਾ ਕਿਸੇ ਹੋਰ ਨੂੰ ਦੇ ਦਈਏ ਮੁੱਖ ਮੰਤਰੀ ਤੁਸੀਂ ਆਰਾਮ ਨਾਲ ਕੰਮ ਕਰੋ ਤੇ ਮੇਰਾ ਖਿਆਲ ਹੈ ਸੋਨੇ ਤਰੀਕੇ ਨਾਲ ਪਾਰਟੀ ਸੰਭੀ ਜਾ ਸਕਦੀ ਹੈ ਉਹਨਾਂ ਦੇ ਮਨ ਚ ਇੱਕ ਚਿੰਤਾ ਪੈਦਾ ਹੋਈ ਕਿ ਸਦਾ ਰਵੀਂਦਰ ਸਿੰਘ ਜੀ ਇਹ ਸਰਕਾਰ ਤੋੜ ਦੇਗਾ ਕਿਤੇ ਇਹ ਨਾ ਹੋਵੇ ਕਿ ਮੇਰੀ ਮੁੱਖ ਮੰਤਰੀ ਦੀ ਕੁਰਸੀ ਚਲੀ ਜਾਵੇ ਬੜੇ ਹੈਰਾਨੀ ਦੀ ਗੱਲ ਹੈ ਆਪਣੇ ਦੋਸਤਾਂ ਨੂੰ ਆਪਣੇ ਰਿਸ਼ਤੇਦਾਰਾਂ ਨੂੰ ਆਪਣੇ ਨੇੜਲੇ ਤੇ ਵਿਸ਼ੱਕ ਕਰਨਾ ਮੇਰਾ ਖਿਆਲ ਹੈ ਇਹ ਉਹਨਾਂ ਹੀ ਫਿਤਰਤ ਹੈ ਪ੍ਰਧਾਨ ਮੈਂ ਬਣੀ ਜੇ ਮੈਨੂੰ ਇਸਤਰੀ ਕਲਦਲ ਦਾ ਪ੍ਰਧਾਨ ਬਣਾ ਦਿੱਤਾ ਜੋਰ ਨਾਲ ਤੇ ਮੈਂ ਬੜੇ ਜੋਰ ਨਾਲ ਕੰਮ ਕੀਤਾ ਸਾਰੇ ਜ਼ਿਲ੍ਹਿਆਂ ਵਿੱਚ ਦਿੱਲੀ 'ਚ ਹਰਿਆਣਾ 'ਚ ਤੇ ਮੈਨੂੰ ਇੱਕ ਦਿਨ ਬਾਦਲ ਸਾਹਿਬ ਸੁਬੀਰ ਸਿੰਘ ਜੀ ਕਹਿੰਦੇ ਬੀਬਾ ਬੀਬੀ ਜੀ ਮੈਨੂੰ ਲੱਗਦਾ ਕਿ ਤੇ ਸ਼੍ਰੋਮੜੀ ਕਲਦਲ ਤੇ ਕਬਜ਼ਾ ਹੀ ਨਾ ਕਰ ਲਈ ਮੈਂ ਕਿਹਾ ਮੈਂ ਕਿੱਦਾਂ ਕਰ ਲਵਾਂ ਕਹਿੰਦਾ ਤੂੰ ਤੇ ਦਿਨ ਰਾਤ ਇਕੱਠਾ ਤੇ ਪਿੰਡਾਂ ਪਿੰਡਾਂ 'ਚ ਬੀਬੀਆਂ ਪੈਦਾ ਕਰ ਸਕਦੀਆਂ ਜਿੱਥੇ ਜਾਂਦੀ ਹੋਏ ਰਡੇ ਕੱਠ ਹੁੰਦੀ ਹੈ ਮੈਨੂੰ ਯਾਦ ਹੈ ਪ੍ਰਤਿਵਾ ਪਾਟਲ ਆਈ 20 ਹਜ਼ਾਰ ਦਾ ਕੱਟ ਸੀ ਔਰਤਾਂ ਦਾ ਕੀਤਾ ਤੁਸੀਂ ਸਾਰਿਆਂ ਨੇ ਮੇਰਾ ਹਿੰਮਤ ਕੀਤੀ 20 ਹਜ਼ਾਰ ਦਾ ਕੱਟ ਮਾਤਾ ਨਾਨਕੀ ਜੀ ਗੁਰ ਤੇਗ ਬਹਾਦਰ ਸਾਹਿਬ ਜੀ ਦੀ ਮਾਤਾ ਦਾ ਜਦੋਂ ਅਸੀਂ ਸ਼ਿਤਾਬ ਦੀ ਉੱਥੇ ਬਣਾਈ ਦਿਹਾੜਾ ਮਨਾਇਆ ਸਮਰਪਿਤ ਕਰਕੇ ਕੇਸਕਰ ਜੀ ਸਾਹਿਬ ਦੀ ਤਰਤੀ ਤੇ ਕੱਟੋ ਕੱਟ 50 60 ਹਜ਼ਾਰ ਔਰਤ ਹਰਿਆਣਾ ਤੇ ਪੰਜਾਬ ਚੋਂ ਇਕੱਠੀ ਹੋਈ ਤੇ ਬਹਾਦਰ ਸਾਹਿਬ ਕਹਿੰਦੇ ਗਵਾ ਚੀ ਨਾ ਜਾਣ ਬੀਬੀਆਂ ਕਿਤੇ ਐਡਾ ਵੱਡਾ ਕੱਟ ਐਡਾ ਵੱਡਾ ਕੱਟ ਸੋ ਲਾਂਬਦ ਕਰਦੇ ਸੀ ਕਾਦੇ ਲਈ ਕਿ ਸ਼ੋਮਨੀ ਕਲਦਲ ਮਜ਼ਬੂਤ ਹੋਵੇ ਸਾਧ ਸੰਗਤ ਜੀ ਅੰਦਰ ਦਰਸ ਸੀ ਸਾਡੇ ਬਟ ਅਫਸੋਸ ਕਿ ਜਦੋਂ ਵੀ ਕੋਈ ਅਸੀਂ ਗੱਲ ਕੀਤੀ ਹੈ ਉਹ ਕਿਸੇ ਨੇ ਸੁਣ ਦੀ ਕੋਸ਼ਿਸ਼ ਨਹੀਂ ਕੀਤੀ ਜਿੱਦਾਂ ਕਹਿ ਰਹੇ ਸੀ ਨਾ ਕਦੇ ਤੂੰ ਜੇ ਮੋਹਜ ਹੁਣ ਜਦ ਮੈਂ ਬੋਲ ਰਹੀ ਆ ਨਾ ਜੀ ਮੈਂ ਬੋਲ ਰਹੀ ਆ ਬੜਿਆ ਨਾ ਬੋਲਣਾ ਆਹੋ ਜੀ ਤੈਨੂੰ ਅੱਜ ਪ੍ਰਦਾਨਗੀ ਦੇ ਦਣ ਬੜੀ ਸੋਹਣੀ ਜਦ ਮੜਾਈਆਂ ਖਾਂਦੇ ਸੀ ਬੜੇ ਸੋਹਣੇ ਸੀ ਮੈਂ 1 ਸਾਲ 1.5 ਸਾਲ ਮਿਨਿਸਟਰੀ ਕੀਤੀ ਸਰਵ ਮਿਨਿਸਟਰੀ 1.5 ਸਾਲ 10 ਸਾਲ ਬਾਅਦ ਮੈਨੂੰ ਪ੍ਰਧਾਨ ਬਣਾਈ ਉਸ ਤੋਂ ਬਾਅਦ ਲੱਗੇ ਨਹੀਂ ਲੱਗੇ ਦਿੱਤਾ ਸਤਸੰਗ ਜੀ 15 ਸਾਲ ਮੁੜ ਕੇ ਨਹੀਂ ਮੈਨੂੰ ਲੱਗੇ ਲੱਗ ਸਕੀ ਕਿਉਂ ਬਸ ਜੀ ਦਾਇਰਾ ਨਵਜ ਜਿਹੜਾ ਬਾਦਲ ਸਾਹਿਬ ਨਾਲ ਅਸੀਂ ਮੀਟਿੰਗ ਕਰਨ ਗਏ ਅਸੀਂ 10 15 ਜਾਣੇ ਸੀ ਸਾਰੀ ਗੱਲ ਅਸੀਂ ਕਰ ਬੈਠੇ ਬਾਦਲ ਸਾਹਿਬ ਨੇ ਐਸਾ ਇੱਕ ਵਿਅਕਤੀ ਸਿਖਾ ਦਿੱਤਾ ਉਹ ਕਹਿੰਦਾ ਈਅਲੀ ਸਾਹਿਬ ਦੇ ਜ਼ਿਲ੍ਹੇ ਦਾ ਸੰਤਾ ਸਿੰਘ ਜੀ ਦੇ ਜ਼ਿਲ੍ਹੇ ਦਾ ਉੱਠ ਕੇ ਕਹਿੰਦਾ ਵਟ ਆਫਟਰ ਬਾਦਲ ਕਿਸੇ ਕਹਿ ਦੇ ਜਾਨੇ ਹੋ ਅਸਤੀਫਾ ਦੇ ਦਿਓ ਅਸਤੀਫਾ ਦੇ ਦਿਓ ਲੋਕ ਬੜੇ ਨਰਾਜ ਹੈ ਕਹਿੰਦੇ ਵਾਟ ਆਫਟਰ ਬਾਦਲ ਮੈਂ ਉੱਠ ਕੇ ਕਹਿ ਦਿੱਤਾ ਮੈਂ ਕਹਾਂ ਬਾਦਲ ਸਾਹਿਬ ਵਾਟ ਆਫਟਰ ਬਾਦਲ ਬਣੇਗਾ ਕਿਦਾਂ ਜਦੋਂ ਆਪਾਂ ਕਿਸੇ ਨੂੰ ਬਣਨ ਹੀ ਨਹੀਂ ਦੇਣਾ ਕਿਸੇ ਨੂੰ ਸਮਾਂ ਹੀ ਨਹੀਂ ਦੇਣਾ ਅੱਜ ਬੈਠੇ ਹੈ ਨਾ ਉਹ ਵਾਟ ਆਫਟਰ ਬਾਦਲ ਹੀ ਬੈਠੇ ਸਾਰੇ ਬੈਠੇ ਕਿ ਨਹੀਂ ਸਾਰੇ ਕਿਦਾਂ ਤੁਰੇ ਫਿਰਦੇ ਘਰ ਘਰ ਕਿ ਮੈਂ ਤੇ ਸਤਿਕਾਰ ਦੇ ਰਹੇ ਹੋ ਸੱਜ ਸਿੰਘ ਜੀ ਉਸ ਵੇਲੇ ਬੜੀ ਨਮੋਸ਼ੀ ਲੱਗੀ ਮਨ ਨੂੰ ਕਮੇਟੀ ਬਣਾਤੀ ਜਿਹਦਾ ਇਕਬਾਲ ਸਿੰਘ ਚੁੰਦਾ ਜਿਹੜਾ ਸੀ ਉਹ ਲੀਡਰ ਬਣਾਇਆ ਚੇਅਰਮੈਨ ਭਾਗ ਕਨਵੀਨਰ ਬਣਾਇਆ ਯਾਲੀ ਸਾਹਿਬ ਗੁਰਪ੍ਰਤਾਪ ਸਿੰਘ ਡਾੜਾ ਮੇਰਾ ਵੀਰ ਪਿੰਡ ਪਿੰਡ ਗਏ ਹਰ ਹਲਕੇ ਚ ਗਏ 100 ਹਲਕਾ ਕਵਰ ਕੀਤਾ ਇੱਕੋ ਆਵਾਜ਼ ਸੀ ਤੁਸੀਂ ਜਾ ਕੇ ਗੱਲ ਜਰੂਰ ਕਰਿਓ ਦੱਸਿਓ ਜਰੂਰ ਸਾਡੀ ਰਿਕਾਰਡਿੰਗ ਕਰੋ ਵੀਡੀਓ ਬਣਾਓ ਜੇ ਤੁਸੀਂ ਨਾ ਦੱਸਿਆ ਅਸੀਂ ਤੁਹਾਡਾ ਨਾਰਾਜ਼ ਹੋ ਜਾਾਂਗੇ ਤੇ ਵਰਕਰਾਂ ਦੀ ਆਵਾਜ਼ ਕੀ ਸੀ ਕਿ ਲੀਡਰ ਜਿਹੜਾ ਲੀਡਰਸ਼ਿਪ ਹਾਇਰ ਲੀਡਰਸ਼ਿਪ ਮਤਲਬ ਪ੍ਰਧਾਨ ਅਸਤੀਫਾ ਦੇਵੇ ਦੂਜੀ ਗੱਲ ਸੀ ਜਿੰਨੀਆਂ ਗਲਤੀਆਂ ਹੋਈਆਂ ਇਸ ਈਸ਼ਟਾਕਰ ਸਾਹ ਤੇ ਜਾ ਕੇ ਮਾਫੀ ਮੰਗੀ ਜਾਵੇ ਤੀਜੀ ਗੱਲ ਸੀ ਪਾਰਟੀ ਇੱਕ ਵਾਰੀ ਤੋੜ ਕੇ ਦੁਬਾਰਾ ਪਰਤੀ ਕਰਕੇ ਫਿਰ ਪਾਰਟੀ ਕਾਇਮ ਕੀਤੀ ਜਾਵੇ ਚੌਥੀ ਗੱਲ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਸਿੱਖਾਂ ਦੀ ਉਹ ਸੰਸਥਾ ਹੈ ਜਿਹਦੇ ਚ ਸਿੱਖ ਬਹੁਤ ਵੱਡੀਆਂ ਭਾਵਨਾਵਾਂ ਰੱਖਦੇ ਆ ਭਾਵੇਂ ਕਿਸੇ ਪਾਰਟੀ 'ਚ ਹੋਣ ਦੇਸ਼ 'ਚ ਹੋਣ ਵਿਦੇਸ਼ 'ਚ ਹੋਣ ਉਹਨਾਂ ਸਿੱਖਾਂ ਦੀ ਉਹ ਜਮਾਤ ਤੁਸੀਂ ਜਾ ਕੇ ਖਾ ਮਖਾ ਦਖਲ ਅੰਦਾਜ਼ੀ ਕਰਦੇ ਹੋ ਉਹ ਦਖਲ ਅੰਦਾਜ਼ੀ ਨਾ ਕੀਤੀ ਜਾਵੇ 사ਸੰਗ ਜੀ ਐਦਾਂ ਦੀਆਂ ਗੱਲਾਂ ਸਰ ਬੜਾ ਕਿਹਾ ਵੀ ਮੰਨ ਲਈਏ ਜੋਰ ਲਾਇਆ ਅਸੀਂ ਕਦੇ ਸੌਖੇ ਨਹੀਂ ਗਏ 사ਸੰਗ ਜੀ ਜਦੋਂ ਤੁਹਾਡੀ ਆਵਾਜ਼ ਸੁਣੀ ਜਬੇ ਬਾਣ ਲੱਗਿਓ ਤਬੇ ਰੋਸ਼ ਜਾਗਿਓ ਜੋ ਤੁਹਾਡੀ ਆਵਾਜ਼ ਇਸ ਤੁੰਦਾ ਕਮੇਟੀ ਦੀ ਸਾਡੇ ਕੋਲ ਆਈ ਅਸੀਂ ਫਿਰ ਦਰਦ ਸਾਡੇ ਨੇ ਫੜਿਆ ਕੋਈ ਬਾਹਰ ਜਾ ਕੇ ਬੈਠ ਜਾਵੇ ਕੋਈ ਰੁਸ ਕੇ ਬੈਠ ਜਾਵੇ ਕੋਈ ਪਾਸੇ ਹੋ ਕੇ ਬੈਠ ਜਿੱਦਾਂ ਤੁਸੀਂ ਮੈਨੂੰ ਲੱਗਦਾ ਅੱਦੇ ਉਹ ਲੋਗੋ ਛੋਟੇ ਪੁਰ ਸਾਹਿਬ ਦੇ ਸਮਰਥ ਰਵਿੰਦਰ ਸਿੰਘ ਜੀ 2000 ਦੇ ਕਰੀਬ ਤੱਕ ਨਹੀਂ ਛੱਡ ਕੇ ਚਲੇ ਗਏ ਸੀ ਜਿਹੜੇ ਅੱਜ ਤੁਸੀਂ ਬੈਠੀ ਹੋ ਨਾ ਉਹ ਲੋਗੋ ਜਿਹੜੇ ਅੰਦਰ ਚ ਬੈਗੇ ਸੀ ਆ ਸ਼ਾਮਪੁਰਾ ਸਾਹਿਬ ਕਹਿੰਦੇ ਮੈਂ ਤੇ ਕਈ ਚਿਲਾ ਚ ਬਾਹਰ ਨਿਕਲਿਆ ਕਿਉਂਕਿ ਤੁਹਾਡੇ ਅੰਦਰ ਪੰਥ ਸੀ ਸਾਧ ਸਿੰਘ ਜੀ ਹਰ ਕੇਸੀ ਕਿਆ ਨਹੀਂ ਮੰਨਦੇ ਚਲੋ 25 ਜੂਨ ਐਮਰਜੈਂਸੀ ਲੱਗੀ ਸੀ 1975 ਅਸੀਂ ਉਹデア ਚੁਣਿਆ 25 ਜੂਨ ਨੂੰ ਅਸੀਂ ਸ਼੍ਰੀ ਅਕਾਲਤਾ ਸਾਹਿਬ ਤੇ ਗਏ ਰਵਿੰਦਰ ਸਿੰਘ ਜੀ ਉਥੋਂ ਗੱਲ ਚੱਲ ਪਈ ਤੇ ਸਾਰੇ ਲੀਡਰਾਂ ਨੇ ਇੱਕ ਤਾਇਆ ਕਰ ਲਿਆ ਕਿ ਅਸੀਂ ਇਸ ਪਾਰਟੀ ਦਾ ਪੁਨਰਸੁਰਜੀਤੀ ਕਰਕੇ ਚੱਡਾਂਗੇ ਚਲੋ ਖੈਰ ਉਹ ਦ੍ਰਿਸ਼ ਜਿਹੜਾ ਬਣਿਆ ਨੌਜਵਾਨ ਪੀੜ੍ਹੀ ਜਿਹਨੂੰ ਸੋਚ ਨਹੀਂ ਸਕਦੇ ਕਹਾਣੀ ਸੁਣਦੇ ਹੁੰਦੇ ਸੀ ਕਿ ਬੁੱਟਾ ਸਿੰਘ ਪੇਸ਼ ਹੋਇਆ^-ਗ੍ਰਾਮ ਮੰਤਰੀ ਯਾਨੀ ਜਾਰ ਸਿੰਘ ਪੇਸ਼ ਹੋਇਆ ਰਾਸ਼ਟਰਪਤੀ ਇਥੇ ਸੁਰਜੀਤ ਸਿੰਘ ਬਰਨਾਲਾ ਪੇਸ਼ ਹੋਇਆ ਫੱਟੀ ਪਾਈ 40 ਦਿਨ ਕੁਰਸੀ ਦੇ ਬੈਠ ਕੇ ਵੀ ਮੁੱਖ ਮੰਤਰੀ ਦੇ ਤਨੀ ਸੇਵਾ ਕੀਤੀ ਤੇ ਫਿਰ ਇਸ ਹੁੰਦੇ ਸੀ ਮਹਾਰਾਜਾ ਰਣਜੀਤ ਸਿੰਘ ਜੀ ਵੀ ਪੇਸ਼ ਹੋਇਆ ਸੰਦੇਸੀ ਅ ਨੌਜਵਾਨਾ ਨੂੰ ਨਹੀਂ ਸੀ ਪਤਾ ਜੋ ਦ੍ਰਿਸ਼ ਉਹਦਣ ਵੇਖਿਆ ਉਹ ਦ੍ਰਿਸ਼ ਨੇ ਇੱਕ ਅੱਖਾ ਖੋਲ ਕੇ ਰੱਖ ਦਿੱਤੀ ਆ ਦੁਨੀਆ ਭਰ ਦੇ ਸਿੱਖਾਂ ਚ ਗੱਲ ਕਹੀ ਦੁਨੀਆ ਦੇ ਪਰਦੇ ਧਰਮਾਂ ਚ ਲੋਕ ਗੱਲ ਗਈ ਸੱਚ ਮੋੱਚੀ ਸਿੱਖਾ ਕੋਲ ਇੱਕ ਬਹੁਤ ਵੱਡਾ ਤਾਕਤ ਹੈ ਜਿੱਥੇ ਸਜਾ ਵੀ ਦਿੱਤੀ ਜਾਂਦੀ ਹੈ ਸੇਵਾ ਵੀ ਲਈ ਜਾਂਦੀ ਹੈ ਤੇ ਫਿਰ ਤਨਖਾਹ ਵੀ ਲਈ ਜਾਂਦੀ ਹੈ ਪਰ ਅਫਸੋਸ ਇੱਥੇ ਚਲੀ ਗਈ ਜਿੱਥੇ ਅਕਾਲੀ ਦਲ ਇੱਥੇ ਸੀ ਰਾਤੋਂ ਰਾਤ ਇੱਥੇ ਚਲਾ ਗਿਆ ਲੋਕਾਂ ਨੂੰ ਆਸ ਬੱਜ ਗਈ ਇਹ ਸੱਤ ਮੈਂਬਰੀ ਕਮੇਟੀ ਬਣੀ ਹੈ ਇਹ ਕਮੇਟੀ ਹੁਣ ਪਿੰਡ ਪਿੰਡ ਜਾਏਗੀ ਸ਼ਹਿਰ ਸ਼ਹਿਰ ਜਾਏਗੀ ਭਰਤੀ ਹੋਏਗੀ ਪੁਨਰਸੁਰਜੀਤ ਹੋਵੇਗਾ ਪਰ ਅਫਸੋਸ ਹੈ ਪਾਰਟੀ ਦੇ ਦੋਖੀਆਂ ਨੇ ਨਹੀਂ ਚੱਲਿਆ ਇੱਕ ਕਹਾਣੀ ਬਣਾ ਲਈ ਇੱਕ ਡਰਾਮਾ ਬਣਾ ਲਿਆ ਧਾਮੀ ਨੂੰ ਆਖਰੀ ਤਰੀਕ 18 ਤਰੀਕ ਨੂੰ ਮੀਟਿੰਗ ਹੋਣੀ ਸੀ 17 ਨੂੰ ਅਸਤੀਫਾ ਦਵਾ ਦਿੱਤਾ ਫੇ ਤੂੰ ਇੱਕ ਵਾਰੀ ਚੜਾ ਜਾ ਮਹੀਨੇ ਬਾਅਦ ਫੇਰ ਲਿਆਵਾਂਗੇ ਫਿਰ ਅਕਾਲ ਤੇ ਸਾਹਿਬ ਦਾ ਜਥੇਦਾਰ ਵੀ ਗਿਆ ਕਮੇਟੀ ਵੀ ਗਈ ਤਰਲੇ ਇਹਨਾਂ ਨੇ ਵੀ ਲਾਇ ਪੰਜ ਮੈਂਬਰੀ ਕਮੇਟੀ ਨੇ ਨਹੀਂ ਆਏ ਸ਼ਿਕਾਇਤ ਅਸਾਂ ਦੇ ਜਥੇਦਾਰ ਦੇ ਅੱਖੇ ਨਹੀਂ ਆਏ ਤਾਂ ਫਿਰ ਪ੍ਰਧਾਨ ਸ਼ੋਮੀ ਜੀ ਸਾਹਿਬ ਦਾ ਪ੍ਰਧਾਨ ਸੁਬੀਰ ਸੇ ਬਾਦਲ ਗਿਆ ਸੁ ਮੇਰਾ ਸਾਥ ਸਿੰਘ ਜੀ ਕਹਿਣ ਤੋਂ ਪਾਵ ਲੰਬੀ ਕਹਾਣੀ ਮੈਂ ਬੰਦ ਕਰਾਂ ਮੇਰੀ ਹੱਥ ਛੋੜ ਕੇ ਬੇਨਤੀ ਹੈ ਮੈਂ ਆਪਣੇ ਇਲਾਕੇ ਦੀ ਗੱਲ ਕਰਾਂ ਕੱਲ ਮੈਂ ਲਖਣ ਕੇ ਪੱਡੇ ਪਿੰਡ ਚ ਗਈ ਮੇਰੇ ਇੱਕ ਵਿਅਕਤੀ ਕਹਿੰਦਾ ਬੀਬੀ ਜੀ ਪੰਜ ਕਾਪੀਆ ਮੈਨੂੰ ਫੜਾ ਗਏ ਸੀ ਪਰ ਮੈਨੂੰ ਨਹੀਂ ਪਤਾ ਡਿੱਗੀ ਚ ਪਈ ਕਿਸੇ ਨੇ ਨਹੀਂ ਕਟੀਆਂ ਫੇਰ ਮੈਂ ਗਈ ਟਾਂਡੀ ਰਾਜਪੁਰ ਰਾਈਆਂ ਕਹਿੰਦੇ ਸਾਡੇ ਕੋਲ ਪੰਜ ਕਾਪੀਆਂ ਦੇ ਗਏ ਸੀ ਛੇੜੀਆਂ ਹੀ ਨਹੀਂ ਇੱਕ ਫਗਵਾੜੇ ਮੈਂ ਗਈ ਕਾਪੀਆਂ ਦੇਣ ਕਹਿੰਦੇ ਜੀ ਸਾਨੂੰ ਮੈਨੂੰ ਫੋਨ ਆਇਆ ਕਿ ਤੈਨੂੰ ਡੈਲੀਗੇਟ ਬਣਾ ਦੀਏ ਕਹਿੰਦੇ ਮੈਂ ਕਿਹਾ ਡੈਲੀਗੇਟ ਕਾਦਾ ਬਣਾਉਣਾ ਮੈਂ ਤਾਂ ਪੱਤੀ ਨਹੀਂ ਲਈ ਮੈਂਬਰਸ਼ਿਪ ਹੀ ਨਹੀਂ ਲਈ ਡੈਲੀਗੇਟ ਕਾਦਾ ਐਡਾ ਬੋਗਸ ਕੰਮ ਕੀਤਾ ਲੇਕਿਨ ਮੇਰੇ ਵੀਰੋ ਤੁਸੀਂ ਘਰ ਘਰ ਜਾਓ ਪਿੰਡ ਪਿੰਡ ਜਾਓ ਹਰ ਇੱਕ ਨੂੰ ਬੇਨਤੀ ਕਰੋ ਕਿ ਆਧਾਰ ਨੰਬਰ ਜਰੂਰ ਲਿਖਣ ਨਾ ਟੈਲੀਫੋਨ ਜਰੂਰ ਲਿਖਣ ਤਾਂ ਜੋ ਅਸੀਂ ਮਜ਼ਬੂਤ ਹੋ ਸਕੀਏ ਪਾਰਟੀ ਨੂੰ ਪੁਨਰ ਸਜਿਤ ਕਰ ਸਕੀਏ ਮਾਝੇ ਦੀ ਧਰਤੀ ਚੱਪਾ ਚੱਪਾ ਸ਼ਹੀਦਾਂ ਦੇ ਖੂਨ ਦੇ ਨਾਲ ਲਥਪਥ ਹੋਈ ਪਈ ਹੈ ਪਾਮਿਓ ਗੁਰਦਾਸਪੁਰ ਹੋਵੇ ਪਾਮਿਓ ਅੰਮ੍ਰਿਤਸਰ ਸਾਹਿਬ ਹੋਵੇ ਪਾਮਿਓ ਤਰਨਤਨ ਸਾਹਿਬ ਹੋਵੇ ਸਾਰੀ ਕੌਮ ਮਾਝੇ ਦੀ ਲੋਕਾਂ ਕੋਲੋਂ ਸ਼ਕਤੀ ਲੈ ਕੇ ਤੁਰਦੀ ਹੈ ਕਿਉਂਕਿ ਸਾਡੇ ਜਿੰਨੇ ਸ਼ਹੀਦ ਹੋਏ ਹੈ ਜਿੰਨੀਆਂ ਲਹਿਰਾਂ ਕੋਈ ਚੱਲੀਆਂ ਨੇ ਪੰਥ ਦੀਆਂ ਤੁਹਾਡਾ ਬਹੁਤ ਵੱਡਾ ਉਹਦੇ ਵਿੱਚ ਯੋਗਦਾਨ ਹੋਇਆ ਸਤਸੰਗਤ ਜੀ ਤੁਸੀਂ ਬੜੇ ਉਹ ਸਮੇਂ ਵੀ ਦੇਖੇ ਜਦੋਂ ਤੁਹਾਡੇ ਘਰਾਂ 'ਚੋਂ ਕੱਢ-ਕੱਢ ਕੇ ਨੌਜਵਾਨਾਂ ਨੂੰ ਕਤਲ ਕਰ ਦਿੱਤਾ ਗਿਆ 10-10 ਸਾਲ ਇਸ ਮਾਝੇ ਦੀ ਧਰਤੀ ਦੇ ਖਾਸ ਕਰਕੇ ਗੁਰਦਾਸਪੁਰ ਦੇ ਪਿੰਡਾਂ ਵਿੱਚੋਂ ਨੌਜਵਾਨਾਂ ਦੀ ਜੰਜਾ ਨਹੀਂ ਸੀ ਚੜੀਆਂ ਤੁਸੀਂ ਬੜਾ ਤਸ਼ੱਦਦ ਚੱਲਿਆ ਬਹੁਤ ਤਕਲੀਫਾਂ ਚਲੀਆਂ 사ਸੰਗਜੀ ਤੁਹਾਡੇ ਮਨ ਵਿੱਚ ਇੱਕੋ ਦਰਸ ਸੀ ਉਸ ਵੇਲੇ ਕਾਂਗਰਸ ਦੀ ਸਰਕਾਰ ਦੇ ਖਿਲਾਫ ਕਿ ਕਿਤੇ ਸਾਡੀ ਸਰਕਾਰ ਆਵੇ ਕਿਤੇ ਅਕਾਲੀ ਦਲ ਦੀ ਸਰਕਾਰ ਆਵੇ ਅਸੀਂ ਸੁੱਖ ਤੇ ਸ਼ਾਂਤੀ ਦੀ ਜ਼ਿੰਦਗੀ ਜੀ ਸਕੀਏ ਬੜੀਆਂ ਗੱਲਾਂ ਕਹਿ ਕੇ ਤੁਸੀਂ 97 ਦੇ ਵਿੱਚ ਸਰਕਾਰ ਬਣਾਈ ਉਸ ਸਰਕਾਰ ਕੋਲੋਂ ਜਦੋਂ ਤੁਹਾਡੇ ਕੋਈ ਸੁਪਨੇ ਘੱਟ ਪੂਰੇ ਹੋਏ ਡਿਵੈਲਪਮੈਂਟ ਬੜੀ ਹੋਈ ਤਰੱਕੀ ਬੜੀ ਹੋਈ ਲੇਕਿਨ ਜਦੋਂ ਤੁਹਾਡੇ ਸੀਨੇ 'ਚ ਦੰਦ ਸਨ ਉਹਦੇ ਉੱਤੇ ਮਲਮ ਨਾ ਲੱਗ ਸਕੀ ਤੇ ਤੁਸੀਂ ਫਿਰ ਦੁਖੀ ਹੋਏ ਸਮਾ ਵਿੱਚ ਆ ਗਿਆ ਫਿਰ ਕਾਂਗਰਸ ਨੂੰ ਸਮਾਂ ਦੇ ਦਿੱਤਾ ਲੇਕਿਨ ਜਦੋਂ ਤੁਸੀਂ ਦੇਖਿਆ ਕਿ ਉਹ ਕਾਂਗਰਸ ਜਿਹਨੇ ਤੁਹਾਡੇ ਬੱਚਿਆਂ ਨੂੰ ਕੋ ਕੋ ਕੇ ਮਾਰਿਆ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਤੇ ਹਮਲਾ ਕਰਕੇ ਸਾਡੀਆਂ ਭਾਵਨਾਵਾਂ ਦਾ ਕਤਲ ਕੀਤਾ ਸੀ ਸਾਡੇ ਉਸ ਮਹਾਂ ਤਖਤ ਦਾ ਉਪਮਾਨ ਕੀਤਾ ਸੀ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਗੋਲੀਆਂ ਮਾਰ ਕੇ ਸਾਡੇ ਗੁਰੂ ਸਾਹਿਬ ਜੀ ਨੂੰ ਬਹੁਤ ਵੱਡੇ ਤਸ਼ੀਹ ਦਿੱਤੇ 사ਸੰਗ ਜੀ ਸਾਰੀਆਂ ਗੱਲਾਂ ਤੁਹਾਡੇ ਸੀਦੇ ਚ ਸਾਧ ਸਰਕਾਰਾਂ ਬਣੀਆਂ ਹਰ ਸਰਕਾਰ ਤਰੱਕੀ ਕਰਦੀ ਹੈ ਹਰ ਸਰਕਾਰ ਡਿਵੈਲਪਮੈਂਟ ਕਰਦੀ ਹੈ ਤੁਸੀਂ ਸਰਕਾਰਾਂ ਵੀ ਦੇਖੀਆਂ ਵੱਡੇ ਵੱਡੇ ਪੁਲ ਵੀ ਦੇਖੇ ਹਾਈਵੇ ਦੇਖੇ ਪਿੰਡਾਂ ਦੀ ਨਹਿਰ ਬਦਲ ਗਈ ਲੇਕਿਨ ਤੁਹਾਡੇ ਅੰਦਰ ਜਖਮ ਸੀ ਜਖਮ ਸੀ ਕਿ ਗੁਰੂ ਸਾਹਿਬ ਜੀ ਦਾ અપਮਾਨ ਹੋਇਆ ਬੇਦਵੀ ਹੋਈ ਰਾਮ ਰਹੀਮ ਨੂੰ ਮਾਫ ਕੀਤਾ ਗਿਆ ਤੁਹਾਡੇ ਅੰਦਰ ਤੜਪ ਜਿਹੜੀ ਸੀ ਉਹ ਤੁਸੀਂ ਸੀਨੇ ਵਿੱਚ ਆਪਣੇ ਲੈ ਕੇ ਬੈਠੇ ਰਹੇ 사ਸੰਗ ਜੀ ਸਮੇ ਦੇ ਨਾਲ ਤੁਸੀਂ 19 ਤੁਸੀਂ 19 ਦੇ ਵਿੱਚ ਐਸਾ ਜਵਾਬ ਦਿੱਤਾ ਕਿ ਜਿਹੜੇ ਕੁਰਸੀਆਂ ਤੇ ਬੈਠੇ ਸਨ ਉਹ અપਮਾਨਿਤ ਹੋਏ ਫਿਰ ਤੁਸੀਂ ਅੱਗੇ ਆ ਗਏ 2000 2 ਦੇ ਵਿੱਚ ਫਿਰ ਤੁਸੀਂ ਆਪਣਾ ਰੋਸ ਦਾ ਪ੍ਰਗਟਾਵਾ ਕੀਤਾ 2024 ਦੇ ਵਿੱਚ ਜ਼ਮਾਨਤਾਂ ਜ਼ਬਤ ਕਰ ਦਿੱਤੀਆਂ ਤੁਹਾਡਾ ਦੱਦ ਜੜਾ ਅਸੀਂ ਫਿਰ ਵੀ ਨਾ ਸਮਝ ਸਕੇ 사ਸੰਗ ਜੀ नहीं नहीं सुरजीत साहब सदार संता लंबिया कहानियां हो जाए मेरे बारे भी बहुत कुछ जानते हो मैं वो गलां नहीं बार बार नहीं दोहरा नहीं है। क्योंकि अंदर पंथ का दर सी जिदा जथे छो छोटेपुर साहब ने कहा ना जो श्री अकाल तख साहब तो